ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ, ਜਿਹਦੇ ਚੱਲਦੇ ਬਿਜਲੀ ਦੀ ਖਪਤ ਬਹੁਤ ਹੀ ਜ਼ਿਆਦਾ ਵੱਧ ਗਈ ਹੈ ਤੇ ਪੰਜਾਬ ਸਰਕਾਰ ਵੱਲੋਂ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹਾਲਾਂਕਿ ਲੋਕਾਂ ਦੇ ਵਿੱਚ ਹੁਣ ਮਨਾਂ ਦੇ ਵਿੱਚ ਸਵਾਲ ਇਹ ਉੱਠ ਖੜਿਆ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਦਰਾਂ ਦੇ ਵਿੱਚ ਵਾਧਾ ਕਿਉਂ ਕੀਤਾ ਗਿਆ ਜੀ?
ਸੱਤ ਤੋਂ ਲੈ ਕੇ ਸੌ ਕਿਲੋਵਾਟ ਇਹਦੇ ਵਿੱਚ ਕੋਈ ਵਾਧਾ ਬਦਲਾਅ ਨਹੀਂ ਕੀਤਾ ਗਿਆ, ਲੇਕਿਨ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਕਹਿੰਦੇ ਜਾਰੀ ਰੱਖਾਂਗੇ ਤੇ ਜਿਹੜੀ ਸਨਅਤੀ ਬਿਜਲੀ ਹੈ ਇਹਦੇ ਵਿੱਚ ਵਾਧਾ ਪੰਦਰਾਂ ਪੈਸੇ ਪ੍ਰਤੀ ਯੂਨਿਟ ਕਰਤਾ।
ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਜਿੱਥੇ ਚੰਡੀਗੜ੍ਹ ਵਿਖੇ ਪਹੁੰਚੇ, ਪਹਿਲਾਂ ਉਹਨਾਂ ਵੱਲੋਂ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਲੋਕ ਸਭਾ ਦੇ ਵਿੱਚ ਸਾਨੂੰ ਇੱਕ ਵੱਡੀ ਜਿੱਤ ਮਿਲੀ ਹੈ, ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਲੋਕ ਸਾਡੇ ਤੇ ਭਰੋਸਾ ਕਰਨਗੇ। ਤੇ ਦੂਜੇ ਪਾਸੇ ਰਵਨੀਤ ਬਿੱਟੂ ਦੇ ਬਿਆਨ ਨੂੰ ਲੈ ਕੇ ਅਮਰਿੰਦਰ ਸਿੰਘ Raja Warring ਨੇ ਕਿਹਾ ਕਿ ਜਦੋਂ ਪਾਰਟੀ ਛੱਡੀ ਸੀ ਤਾਂ ਕੀ ਕਾਰਨ ਦੱਸਿਆ ਸੀ ਵੀ ਇਹਨਾਂ ਨੇ ਕਿਹਾ ਸੀ ਬੰਦੀ ਸਿੰਘ ਨੂੰ ਮਾਫ ਕਰ ਦਿਓ।
ਸਾਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ। ਅਸੀਂ ਅਗਲੇ ਛੇ ਮਹੀਨਿਆਂ ਦੇ ਵਿੱਚ ਵਿਚਾਰ ਵਟਾਂਦਰੇ ਤੋਂ ਬਾਅਦ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਉਮੀਦਵਾਰਾਂ ਦਾ ਐਲਾਨ ਕਰ ਦਿਆਂਗੇ।
ਭਾਜਪਾ ਪੰਜਾਬ ਪ੍ਰਧਾਨ ਨੇ ਜੀ ਸੁਨੀਲ ਕੁਮਾਰ Jakhar ਵੀ ਕੱਲ੍ਹ ਗਿਆਰਾਂ ਵਜੇ Meeting ਕਰਨਗੇ ਜੋ ਲੋਕ ਸਭਾ ਦੇ ਉਮੀਦਵਾਰਾਂ ਦੇ ਨਾਲ, ਉਹ ਦੇਖਣਗੇ ਵੀ ਕਿੱਥੇ ਕਮੀਆਂ ਰਹੀਆਂ, ਕੀ ਕੀ ਗੱਲਾਂ ਨੇ, ਉਹ ਸਾਰੀਆਂ ਗੱਲਬਾਤ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਲਈ ਤਿਆਰੀ ਖਿੱਚੀ ਜਾਵੇਗੀ ਜੀ।
ਦੇਖੋ, ਸਾਰੀਆਂ ਪਾਰਟੀਆਂ ਇਸ ਵੇਲੇ ਮੰਥਨ ਦੇ ਵਿੱਚ ਲੱਗੀਆਂ ਹੋਈਆਂ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ। ਜਿਹੜਾ ਆਖਰੀ ਸਾਲ ਹੁੰਦਾ ਹੈ ਉਹ ਤਾਂ ਤਿਆਰੀਆਂ 'ਚ ਹੀ ਲੰਘ ਜਾਂਦਾ ਹੈ।
ਸ਼੍ਰੋਮਣੀ Akali Dal ਲਗਾਤਾਰ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਚੋਣਾਂ ਦੇ ਵਿੱਚ, ਉਹਨਾਂ ਨੂੰ ਕੱਢਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਹੁਣ ਤਪਾ ਤੋਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਜੀ ਤਰਲੋਚਨ ਸਿੰਘ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਜੀ।
ਉਹ ਕਹਿੰਦੇ ਕਿ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਨੇ, ਜਿਹਦੇ ਕਰਕੇ ਅਸੀਂ ਇਹਨਾਂ ਨੂੰ ਕੱਢ ਰਹੇ ਹਾਂ।
ਗੁਰਚਰਨ ਸਿੰਘ ਗਰੇਵਾਲ ਵੱਲੋਂ ਵੀ ਰਵਨੀਤ ਸਿੰਘ ਬਿੱਟੂ ਦੇ ਬਿਆਨ ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਕਿਹਾ ਕਿ ਅਸੀਂ ਕੋਈ ਬਿੱਟੂ ਦਾ ਸਵਾਗਤ ਨਹੀਂ ਕਰਨ ਲੱਗੇ, ਹਮੇਸ਼ਾ ਬਿਆਨ ਦਿੰਦਾ ਹੀ ਹੈ ਤੇ ਇਹ ਆਪਣੇ ਦਾਦੇ ਦੀ ਗੱਡੀ 'ਚ ਬਹਿ ਕੇ ਤਾਂ ਉਹਦੇ ਪੈਰਾਂ ਦੇ ਕਰ ਹੇਠ ਚੱਲਦਾ ਜੀ।
ਪਹਿਲਾਂ ਇਹਦਾ ਰਵਨੀਤ ਬਿੱਟੂ ਦਾ ਹੋਰ ਸੀਗਾ ਸਟੈਂਡ ਤੇ ਹੋਰ ਰਵਨੀਤ ਬਿੱਟੂ ਦਾ ਸਟੈਂਡ ਬਦਲ ਗਿਆ। ਦੋਹਾਂ ਚੀਜ਼ਾਂ ਦੇ ਵਿੱਚ ਇਹਦਾ ਸਟੈਂਡ ਬਦਲਦਾ ਰਹਿੰਦਾ ਹੈ। ਉਹ ਕਹਿੰਦੇ ਆਪਣੇ ਦਾਦੇ ਦੀ ਗੱਡੀ 'ਚ ਤਾਂ ਬਹਿ ਕੇ ਜਾਂਦਾ ਹੈ।
ਪੰਜਾਬ ਸਰਕਾਰ ਦੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕਿਹਾ ਗਿਆ ਕਿ ਹੁਣ ਤਿੰਨ ਸੌ ਪੋਸਟਾਂ ਦੇ ਉੱਤੇ ਪੰਜਾਬ ਸਰਕਾਰ ਭਰਤੀ ਕਰਨ ਜਾ ਰਹੀ ਹੈ ਜੀ।
ਪਸ਼ੂ ਪਾਲਣ ਵਿਭਾਗ ਦੀ ਇਹ ਗੱਲ ਕੀਤੀ ਹੈ ਕਿ ਅਸੀਂ ਉੱਥੇ ਜਿਹੜੇ ਵੈਟਰਨਰੀ ਅਫਸਰ ਨੇ ਤਿੰਨ ਸੌ ਛੱਬੀ, ਪੰਜ ਸੌ ਛੱਤੀ ਵੈਟਰਨਰੀ ਇੰਸਪੈਕਟਰ, ਇਹਨਾਂ ਦੀ ਭਰਤੀ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ, ਜਿਹਦੇ ਚੱਲਦੇ ਬਿਜਲੀ ਦੀ ਖਪਤ ਬਹੁਤ ਹੀ ਜ਼ਿਆਦਾ ਵੱਧ ਗਈ ਹੈ ਤੇ ਪੰਜਾਬ ਸਰਕਾਰ ਵੱਲੋਂ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹਾਲਾਂਕਿ ਲੋਕਾਂ ਦੇ ਵਿੱਚ ਹੁਣ ਮਨਾਂ ਦੇ ਵਿੱਚ ਸਵਾਲ ਇਹ ਉੱਠ ਖੜਿਆ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਦਰਾਂ ਦੇ ਵਿੱਚ ਵਾਧਾ ਕਿਉਂ ਕੀਤਾ ਗਿਆ ਜੀ?
ਅਸਲ ਦੇ ਵਿੱਚ ਰਾਜਸੀ ਪਾਰਟੀਆਂ ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਆਪਣੀ ਕੁਰਸੀ ਲੈਣ ਵਾਸਤੇ ਇਹ ਲਗਾਤਾਰ ਮੁਫਤਖੋਰੀਆਂ ਨੂੰ ਤਰਜੀਹ ਦਿੰਦੇ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਰਾ ਕੁਝ ਹੈ, ਜਿਸ ਵੇਲੇ ਇੱਥੇ ਕਰੋਨਾ ਮਹਾਮਾਰੀ ਆਈ ਤਾਂ ਬਹੁਤ ਸਾਰੇ ਲੋਕਾਂ ਨੇ ਬਹੁਤ ਚੰਗੇ ਕੰਮ ਕੀਤੇ, ਕਈਆਂ ਨੇ ਲੰਗਰ ਲਗਾਏ, ਹੋਰ ਚੀਜ਼ਾਂ ਦੇ ਨਾਲ ਲੋਕਾਂ ਦਾ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੀ ਮਦਦ ਕੀਤੀ। ਉਸ ਵੇਲੇ ਕੀ ਸਰਦੇ ਪੁੱਜਦੇ ਘਰ ਵਾਲੇ ਜਿਨ੍ਹਾਂ ਦੇ ਦੋ ਦੋ ਟਰੈਕਟਰ ਖੜੇ ਆ, ਕੰਬਾਈਨਾਂ ਖੜੀਆਂ ਨੇ, ਉਹਨਾਂ ਨੇ ਵੀ ਫੋਨ ਕਰਨੇ ਸ਼ੁਰੂ ਕਰਤੇ ਕਿ ਸਾਡੇ ਕੋਲ ਤਾਂ ਸਮਾਨ ਹੀ ਨਹੀਂ ਖਾਣ ਦਾ ਹੈਗਾ। ਸੋ ਮੁਫਤਖੋਰੀ, ਬਾਬੇ ਨਾਨਕ ਨੇ ਕਿਰਤ ਨੂੰ ਤਰਜੀਹ ਦਿੱਤੀ ਸੀ, ਸਾਡੀਆਂ ਰਾਜਸੀ ਪਾਰਟੀਆਂ ਨੇ ਮੁਫਤਖੋਰੀ ਨੂੰ। ਫਿਰ ਉਹ ਮੁਫਤਖੋਰੀ ਦਾ ਬਦਲ ਕਿਤੇ ਨਾ ਕਿਤੇ ਤਾਂ ਜਾ ਕੇ ਹੋਣਾ ਹੈ। ਇੱਕ ਗੱਲ ਪਤਾ ਲੱਗਿਆ ਕਿ ਨਵੀਆਂ ਜਿਹੜੀਆਂ ਸੱਤ ਕਿਲੋਵਾਟ ਜਿਹਦਾ ਲੋਡ ਹੈ, ਉਹਦੀ ਬਿਜਲੀ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਮਹਿੰਗੀ ਹੋ ਜਾਏਗੀ ਸੋਲਾਂ ਜੂਨ ਤੋਂ। ਜਿਹੜਾ ਅਗਲਾ ਬਿੱਲ ਤੁਹਾਡਾ ਆਏਗਾ ਉਹ ਨਵੀਆਂ ਦਰਾਂ ਮੁਤਾਬਕ ਆਏਗਾ। ਸੱਤ ਤੋਂ ਲੈ ਕੇ ਸੌ ਕਿਲੋਵਾਟ ਇਹਦੇ ਵਿੱਚ ਕੋਈ ਵਾਧਾ ਬਦਲਾਅ ਨਹੀਂ ਕੀਤਾ ਗਿਆ, ਲੇਕਿਨ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਕਹਿੰਦੇ ਜਾਰੀ ਰੱਖਾਂਗੇ ਤੇ ਜਿਹੜੀ ਸਨਅਤੀ ਬਿਜਲੀ ਹੈ ਇਹਦੇ ਵਿੱਚ ਵਾਧਾ ਪੰਦਰਾਂ ਪੈਸੇ ਪ੍ਰਤੀ ਯੂਨਿਟ ਕਰਤਾ। ਉਹ ਤਾਂ ਪਹਿਲਾਂ ਰੌਲਾ ਪਾਈ ਜਾਂਦੇ ਨੇ। ਬਿਜਲੀ ਬੋਰਡ ਹਰ ਵਿੱਤੀ ਸਾਲ ਤੋਂ ਬਾਅਦ ਪੰਜਾਬ ਰੈਗੂਲੇਟਰ ਕਮਿਸ਼ਨ ਨੂੰ ਆਖਦਾ ਕਿ ਸਾਡੇ ਖਰਚੇ ਵੱਧ ਗਏ, ਸਾਡੀ ਆਹ ਸਥਿਤੀ ਹੈ, ਸਾਡਾ ਬਿਜਲੀ ਦਰਾਂ ਵਿੱਚ ਵਾਧਾ ਕੀਤਾ ਜਾਵੇ।
ਤੇ ਬਿਜਲੀ ਦਰਾਂ ਵਿੱਚ ਵਾਧਾ ਹੋ ਜਾਂਦਾ ਹੈ। ਹੁਣ ਇਹ ਬਿਜਲੀ ਦਰਾਂ 'ਚ ਵਾਧਾ ਕਰਤਾ। ਜੇ ਤੁਸੀਂ ਆ ਮੁਫਤਖੋਰੀ ਦੀ ਥਾਂ ਘੱਟ ਦਰਾਂ ਤੇ ਕਿਸੇ ਨੂੰ ਚੁਭਦਾ ਵੀ ਨਾ, ਜਿਨ੍ਹਾਂ ਦੇ ਘਰਾਂ 'ਚ ਚਾਰ ਚਾਰ ਕਾਰਾਂ ਖੜੀਆਂ ਨੇ, ਕਿੱਲੇ ਕਿੱਲੇ 'ਚ ਕੋਠੀ ਹੈ, ਉਹ ਵੀ ਮੁਫਤ ਬਿਜਲੀ। ਪਹਿਲਾਂ ਵੀ ਤੁਸੀਂ ਦੋ ਸੌ ਯੂਨਿਟ ਗਰੀਬਾਂ ਨੂੰ ਦਿੰਦੇ ਸੀ, ਚਲੋ ਮੰਨਦੇ ਹਾਂ, ਪਰ ਬਿਜਲੀ ਕਿੱਥੋਂ ਆਉਣੀ ਹੈ? ਲਗਾਤਾਰ ਕੱਟ ਲੱਗ ਰਹੇ ਨੇ। ਇਸ ਵੇਲੇ ਸਥਿਤੀ ਇਹ ਹੈ, ਅਜੇ ਝੋਨਾ ਬਾਕੀ ਜਿਹੜੇ ਨੇ ਉੱਥੇ ਪੰਦਰਾਂ ਤੋਂ ਬਾਅਦ ਹੈ, ਅਜੇ ਤਾਂ ਸਿਰਫ ਛੇ ਕੁ ਜ਼ਿਲ੍ਹਿਆਂ ਦੇ ਵਿੱਚ ਹੀ ਆਗਿਆ ਦਿੱਤੀ ਹੈ ਤੇ ਪੂਰਾ ਅਜੇ ਮੋਟਰਾਂ ਚੱਲੀਆਂ ਨਹੀਂ। ਪੰਦਰਾਂ ਹਜ਼ਾਰ ਤੋਂ ਵੱਧ ਮੈਗਾਵਾਟ ਇਸ ਵੇਲੇ ਬਿਜਲੀ ਦੀ ਖਪਤ ਹੋ ਚੁੱਕੀ ਹੈ ਤੇ ਜਿਹੜੇ ਅਣਐਲਾਨੇ ਕੱਟ ਨੇ, ਪਤਾ ਕੋਈ ਲੱਗਦਾ ਨਹੀਂ ਕਦੋਂ, ਤੇ ਬਿਜਲੀ ਲੋਕ ਤਰਾਹ ਤਰਾਹ ਕਰ ਰਹੇ ਨੇ। ਅੱਜ ਭਾਵੇਂ ਹਾੜ ਦੀ ਸੰਗਰਾਂਦ ਹੈ, ਇੱਕ ਹਾੜ ਹੋ ਚੁੱਕਿਆ ਹੈ। ਆਮ ਤੌਰ ਤੇ ਅਸੀਂ ਦੇਖਿਆ ਕਿ ਪੰਦਰਾਂ ਤੋਂ ਪੱਚੀ ਕੁ ਜੂਨ ਦੇ ਮੁਕਾਬਲੇ ਜੇ ਭਰਵੀਂ ਬਰਸਾਤ ਪੈ ਜਾਵੇ ਤਾਂ ਇਹਦੇ ਨਾਲ ਕਿਸਾਨਾਂ ਨੂੰ ਝੋਨਾ ਸੌਖਾ ਲੱਗ ਜਾਂਦਾ ਹੈ। ਚੌਵੀ ਘੰਟੇ ਦਾ ਜਿਹੜਾ ਵਾਅਦਾ ਸੀ ਸਰਕਾਰ ਦਾ, ਉਹ ਫੇਲ ਸਾਬਤ ਹੋਇਆ। ਲਗਾਤਾਰਤਾ ਦੇ ਵਿੱਚ ਇਹ ਬਿਜਲੀ ਦੀ ਖਪਤ ਵੱਧ ਰਹੀ ਹੈ। ਕਿਹਾ ਜਾ ਰਿਹਾ ਕਿ ਇਹ ਸਤਾਰਾਂ ਹਜ਼ਾਰ ਮੈਗਾਵਾਟ ਤੱਕ ਅੱਪੜ ਸਕਦੀ ਹੈ ਤੇ ਜਿਹੜੀ ਸਤਾਰਾਂ ਹਜ਼ਾਰ ਮੈਗਾਵਾਟ ਤੱਕ ਜਾਊ ਤੇ ਫਿਰ ਬਿਜਲੀ ਖਰੀਦਣ ਦਾ ਬਜਟ ਕਰੋੜਾਂ 'ਚ ਹੋਊਗਾ। ਉਹ ਤੁਸੀਂ ਮੁਫਤ ਕਰ ਰਹੇ ਹੋ, ਕੌਣ ਸਿਆਣਾ ਕਹੂਗਾ ਤੁਹਾਨੂੰ? ਸੋ ਬਿਹਤਰ ਇਹ ਹੈ ਇਹਨੂੰ ਵਿਚਾਰਿਆ ਜਾਵੇ, ਵਿਚਾਰ ਕੇ ਸਸਤੀਆਂ ਦਰਾਂ ਵਸੂਲੀਆਂ ਜਾਣ ਤਾਂ ਕਿ ਬਿਜਲੀ ਬੋਰਡ ਕਾਇਮ ਰਹਿ ਸਕੇ ਅਤੇ ਉਹ ਬਿਜਲੀ ਦੀ ਖਰੀਦ, ਬਿਜਲੀ ਉਤਪਾਦਨ ਪੈਦਾ ਕੀਤਾ ਜਾ ਸਕੇ। ਸੋ ਉਮੀਦ ਹੈ, ਨਹੀਂ ਤਾਂ ਫਿਰ ਬਿਜਲੀ ਦੇ ਕੱਟ ਸਹਿਣ ਵਾਸਤੇ ਤਿਆਰ ਹੋ ਜਾਓ। ਇੱਥੋਂ ਤੱਕ ਕਿ ਸਰਦੀਆਂ ਦੇ ਵਿੱਚ ਕਦੇ ਪੰਜ ਹਜ਼ਾਰ ਮੈਗਾਵਾਟ ਜਾਂ ਛੇ, ਪਿਛਲੀਆਂ ਸਰਦੀਆਂ ਦੇ ਵਿੱਚ ਨੌ ਹਜ਼ਾਰ ਮੈਗਾਵਾਟ ਨੂੰ ਟੱਚ ਕਰ ਗਈ। ਇਹ ਇਸ ਸਰਕਾਰ ਦੀਆਂ ਨੀਤੀਆਂ ਦਾ ਤੇ ਲੋਕਾਂ ਦੇ ਵਿੱਚ ਉਹਦਾ ਕੋਈ ਲੰਬਾ ਚੌੜਾ ਅਸਰ ਨਹੀਂ ਹੋਇਆ। ਸਿਰਫ ਤਿੰਨ ਲੋਕ ਸਭਾ ਦੀਆਂ ਸੀਟਾਂ ਇਹ ਜਿੱਤੇ, ਤਿੰਨ ਸੌ ਯੂਨਿਟ ਦਾ ਵੀ ਕੋਈ ਲੰਬਾ ਚੌੜਾ ਫਾਇਦਾ ਸਰਕਾਰ ਨੂੰ ਨਹੀਂ ਹੋਇਆ।
ਜੀ। ਸੋ ਦੂਜੇ ਪਾਸੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਜਿੱਥੇ ਚੰਡੀਗੜ੍ਹ ਵਿਖੇ ਪਹੁੰਚੇ, ਪਹਿਲਾਂ ਉਹਨਾਂ ਵੱਲੋਂ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਲੋਕ ਸਭਾ ਦੇ ਵਿੱਚ ਸਾਨੂੰ ਇੱਕ ਵੱਡੀ ਜਿੱਤ ਮਿਲੀ ਹੈ, ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਲੋਕ ਸਾਡੇ ਤੇ ਭਰੋਸਾ ਕਰਨਗੇ। ਤੇ ਦੂਜੇ ਪਾਸੇ ਰਵਨੀਤ ਬਿੱਟੂ ਦੇ ਬਿਆਨ ਨੂੰ ਲੈ ਕੇ ਅਮਰਿੰਦਰ ਸਿੰਘ Raja Warring ਨੇ ਕਿਹਾ ਕਿ ਜਦੋਂ ਪਾਰਟੀ ਛੱਡੀ ਸੀ ਤਾਂ ਕੀ ਕਾਰਨ ਦੱਸਿਆ ਸੀ ਵੀ ਇਹਨਾਂ ਨੇ ਕਿਹਾ ਸੀ ਬੰਦੀ ਸਿੰਘ ਨੂੰ ਮਾਫ ਕਰ ਦਿਓ।
ਸੋ ਇਸ ਰਵਨੀਤ ਸਿੰਘ ਬਿੱਟੂ ਨੂੰ ਸਾਰਿਆਂ ਨੇ ਘੇਰਿਆ। ਅਮਰਿੰਦਰ ਸਿੰਘ Raja Warring ਨੇ ਅੱਜ ਆਪਣੇ ਵਰਕਰਾਂ ਨਾਲ ਪਹਿਲਾਂ ਮੀਟਿੰਗ ਕੀਤੀ ਕਾਂਗਰਸ ਭਵਨ ਦੇ ਵਿੱਚ ਚੰਡੀਗੜ੍ਹ 'ਚ। ਉਹ ਕਹਿੰਦੇ ਕਿ ਅਸੀਂ ਉਹਨਾਂ ਸਾਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ। ਅਸੀਂ ਅਗਲੇ ਛੇ ਮਹੀਨਿਆਂ ਦੇ ਵਿੱਚ ਵਿਚਾਰ ਵਟਾਂਦਰੇ ਤੋਂ ਬਾਅਦ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਉਮੀਦਵਾਰਾਂ ਦਾ ਐਲਾਨ ਕਰ ਦਿਆਂਗੇ, ਤਾਂ ਜੋ ਦੋ ਸਾਲ ਇਹ ਕੰਮ ਕਰਨ, ਲੋਕਾਂ 'ਚ ਰਚ ਮਿਚ ਜਾਣ, ਲੋਕਾਂ ਦੇ ਕੰਮਾਂ ਵਾਸਤੇ ਅੱਗੇ ਜਾਣ। ਔਰ ਕਹਿੰਦੇ ਰਵਨੀਤ ਬਿੱਟੂ ਨੇ ਜੇਲ੍ਹਾਂ ਵਿੱਚ ਬੰਦ ਬੰਦੀ ਸਿੱਖਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਾਏਗਾ। ਉਹ ਕਹਿੰਦੇ ਕਿ ਅਮਰਿੰਦਰ ਸਿੰਘ ਵੜਿੰਗ ਕਦੇ ਕੁਛ ਆਪਣਾ ਇਹ ਕਹਿੰਦੇ ਕਿ ਰਵਨੀਤ ਬਿੱਟੂ ਕਦੇ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ। ਉਹਨੇ ਕਾਂਗਰਸ ਛੱਡਣ ਦਾ ਕਾਰਨ ਦੱਸਿਆ ਸੀ ਕਿ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਮੈਂ ਆਪਣੇ ਦਾਦਾ ਦੇ ਜਿਵੇਂ ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਰਿਹਾ ਕਰਵਾ ਦਿੱਤਾ, ਬੀਬੀ ਪ੍ਰਿਯੰਕਾ ਗਾਂਧੀ ਉਹਨੂੰ ਇੱਕ ਜਿਹੜੀ ਔਰਤ ਸੀ ਉਹਨੂੰ ਮਿਲ ਕੇ ਵੀ ਆਈ ਸੀ ਜੇਲ੍ਹ 'ਚ, ਤੇ ਤੁਸੀਂ ਵੀ ਰਿਹਾ ਕਰਵਾ ਦਿਓ, ਜਿਸ ਕਾਰਨ ਉਹਨਾਂ ਨੇ ਕਾਂਗਰਸ ਛੱਡ ਦਿੱਤੀ ਤੇ ਹੁਣ ਭਾਜਪਾ 'ਚ ਦਾਖਲ ਹੋ ਕੇ ਇਹ ਬਹੁਤ ਵੱਡੇ ਦਿਲ ਦਾ ਮਾਲਕ ਬਣ ਗਿਆ। ਇਹਨੇ ਕਦੇ ਦੱਸੇਗਾ ਕਿ ਕਿੱਥੇ ਸਟੈਂਡ ਕਿਹੜੇ ਤੇ ਖੜਨਾ, ਪਤਾ ਹੀ ਨਹੀਂ ਲੱਗਦਾ ਕਦੋਂ ਇਹ ਬੰਦੇ ਦਾ ਸਟੈਂਡ ਬਦਲ ਜਾਂਦਾ ਹੈ। ਸੋ ਅਮਰਿੰਦਰ ਸਿੰਘ Raja Warring ਨੇ ਕਿਹਾ ਕਿ ਅਸੀਂ ਹੁਣ ਉਸ ਤੋਂ ਬਾਅਦ ਆਪਣਾ ਅਸਤੀਫਾ ਦੇਣ ਆਏ ਹਾਂ ਸਪੀਕਰ ਸਾਹਿਬ ਦੇ ਕੋਲ, ਸਪੀਕਰ ਸਾਹਿਬ ਨੂੰ ਅਸਤੀਫਾ ਸੌਂਪ ਦੇਣਾ ਹੈ ਤੇ ਉਹਨਾਂ ਨੇ ਅਸਤੀਫਾ ਸੌਂਪਤਾ ਕਿਉਂਕਿ ਮੇਰੀ ਡਿਊਟੀ ਕਹਿੰਦੇ ਲੋਕ ਸਭਾ ਵਾਸਤੇ ਲੱਗ ਗਈ ਹੈ, ਮੈਂ ਪੰਜਾਬ ਦੇ ਮਸਲੇ ਲੋਕ ਸਭਾ ਦੇ ਵਿੱਚ ਚੁੱਕਾਂਗਾ ਤੇ ਵਿਧਾਨ ਸਭਾ ਗਿੱਦੜਬਾਹੇ ਵਾਸਤੇ ਤਿਆਰੀਆਂ ਨੇ।
ਇਹਨਾਂ ਦੇ ਆਗੂ ਨੇ ਪ੍ਰਗਟ ਸਿੰਘ, ਉਹਨਾਂ ਨੇ ਵੀ ਜਿਹੜੀ ਗੱਲ ਇਹਨਾਂ ਨੇ ਅੱਜ ਦੁਹਰਾਈ ਆ, ਉਹਨਾਂ ਨੇ ਕੱਲ੍ਹ ਕਹੀ ਸੀ ਕਿ ਮਿੱਤਰੋ ਕੱਛਾ ਨਾ ਵਜਾਇਓ, ਅਸੀਂ ਮਾਲਵੇ ਦੀਆਂ ਬਹੁਤ ਸਾਰੀਆਂ ਸੀਟਾਂ ਡੇਰਾਬੱਸੀ ਤੋਂ ਸ਼ੁਰੂ ਕਰ ਲਓ, ਹਾਰੇ ਆ, ਉੱਥੇ ਕਿਉਂ ਹਾਰੇ ਉਹਨਾਂ ਤੇ ਹੋਰ ਮੰਥਨ ਕਰਨ ਦੀ ਲੋੜ ਹੈ। ਤੇ ਅਸਤੀਫਾ ਜਿਹੜਾ ਹੈਗਾ ਸਪੀਕਰ ਸਾਹਿਬ ਨੂੰ ਅਮਰਿੰਦਰ ਸਿੰਘ Raja Warring ਨੇ ਸੌਂਪਤਾ। ਹੁਣ ਕੱਲਾ ਮੀਤ ਹੇਅਰ ਰਹਿ ਗਿਆ। ਇਸ ਤੋਂ ਪਹਿਲਾਂ ਚੱਬੇਵਾਲ ਸਾਹਿਬ ਦੇ ਚੁੱਕੇ ਨੇ। ਅੱਜ ਸਵੇਰੇ ਸੁਖਜਿੰਦਰ ਸਿੰਘ ਰੰਧਾਵਾ ਉਹ ਵੀ ਅਸਤੀਫਾ ਦੇ ਗਏ ਸਨ। ਚੌਥੇ ਖੇਡ ਮੰਤਰੀ ਮੀਤ ਹੇਅਰ ਨੇ ਬਰਨਾਲੇ ਤੋਂ, ਉਹ ਵੀ ਲੋਕ ਸਭਾ ਜਿੱਤ ਗਏ ਸੰਗਰੂਰ ਤੋਂ। ਚਲੋ ਹੁਣ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਕੀ ਬਣਦਾ
ਜੀ। ਸੋ ਜਦੋਂ ਅਸੀਂ ਮੰਥਨ ਦੀ ਗੱਲ ਕੀਤੀ ਆ, ਉੱਤੇ ਹੁਣ ਭਾਜਪਾ ਪੰਜਾਬ ਪ੍ਰਧਾਨ ਨੇ ਜੀ ਸੁਨੀਲ ਕੁਮਾਰ Jakhar ਵੀ ਕੱਲ੍ਹ ਗਿਆਰਾਂ ਵਜੇ Meeting ਕਰਨਗੇ ਜੋ ਲੋਕ ਸਭਾ ਦੇ ਉਮੀਦਵਾਰਾਂ ਦੇ ਨਾਲ, ਉਹ ਦੇਖਣਗੇ ਵੀ ਕਿੱਥੇ ਕਮੀਆਂ ਰਹੀਆਂ, ਕੀ ਕੀ ਗੱਲਾਂ ਨੇ, ਉਹ ਸਾਰੀਆਂ ਗੱਲਬਾਤ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਲਈ ਤਿਆਰੀ ਖਿੱਚੀ ਜਾਵੇਗੀ ਜੀ।
ਦੇਖੋ, ਸਾਰੀਆਂ ਪਾਰਟੀਆਂ ਇਸ ਵੇਲੇ ਮੰਥਨ ਦੇ ਵਿੱਚ ਲੱਗੀਆਂ ਹੋਈਆਂ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ। ਜਿਹੜਾ ਆਖਰੀ ਸਾਲ ਹੁੰਦਾ ਹੈ ਉਹ ਤਾਂ ਤਿਆਰੀਆਂ 'ਚ ਹੀ ਲੰਘ ਜਾਂਦਾ ਹੈ। ਰਾਜ ਕਰਦੀ ਪਾਰਟੀ ਦੇ ਅਫਸਰ ਵੀ ਕੰਨ ਬਚਾਉਣ ਲੱਗ ਜਾਂਦੇ ਆ, ਟੇਢਾ ਜਿਹਾ ਕੰਨ ਕਰ ਲੈਂਦੇ ਆ। ਤੇ ਹੁਣ ਇਹ ਜਿਹੜਾ ਮਾਮਲਾ ਹੈਗਾ, ਉਹਨਾਂ ਨੇ ਕਿਹਾ ਕਿ Sunil Jakhar ਸਾਹਿਬ ਨੇ ਕੱਲ੍ਹ ਪਾਰਟੀ ਦਫ਼ਤਰ ਦੇ ਵਿੱਚ ਚੰਡੀਗੜ੍ਹ ਉਹਨਾਂ ਨੇ ਲੋਕ ਸਭਾ ਦੇ ਉਮੀਦਵਾਰਾਂ, ਭਾਵੇਂ ਤੇਰਾਂ ਦੇ ਤੇਰਾਂ ਹਾਰ ਗਏ, ਇਹ ਚੌਦਵਾਂ ਚੰਡੀਗੜ੍ਹ ਵਾਲਾ ਵੀ, ਇਹਨਾਂ ਦੇ ਨਾਲ ਬਹਿ ਕੇ ਵਿਚਾਰ ਕਰਨਾ ਹੈ ਔਰ ਉਹਨਾਂ ਦੇ ਨਾਲ ਸੂਬੇ ਦੇ ਇੰਚਾਰਜ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਸਾਹਿਬ ਵੀ ਆ ਰਹੇ ਨੇ। ਇਸੇ ਤਰ੍ਹਾਂ ਇਹਦੇ ਵਿੱਚ ਡਾਕਟਰ ਨਰਿੰਦਰ ਸਿੰਘ ਰੈਣਾ ਸਹਿ ਇੰਚਾਰਜ, ਇਸੇ ਤਰ੍ਹਾਂ ਸ਼੍ਰੀ ਨਵਾਸੂਲੂ ਉਹ ਵੀ ਆ ਰਹੇ ਨੇ ਤੇ ਹੋਰ ਲੀਡਰਸ਼ਿਪ ਇਹਨਾਂ ਦੀ ਹੋਵੇਗੀ। ਤਿੰਨ ਵਜੇ ਉਹ ਕਹਿੰਦੇ ਇੱਕ ਸਾਂਝੀ Meeting ਵੀ ਹੋਵੇਗੀ, ਜਿਹਦੇ ਵਿੱਚ ਸਹਿ ਇੰਚਾਰਜ, ਲੋਕ ਸਭਾ ਕਨਵੀਨਰ, ਕੋ ਕਨਵੀਨਰ ਤੇ ਇੱਕ ਕੋਰ ਕਮੇਟੀ ਦੀ Meeting ਹੈ ਜਿਹੜੀ ਕਿ ਪੰਜ ਵਜੇ ਹੋਵੇਗੀ। ਭਾਵ ਕੱਲ੍ਹ ਭਾਰਤੀ ਜਨਤਾ ਪਾਰਟੀ ਨੇ ਗਿਆਰਾਂ ਵਜੇ ਤੋਂ ਲੈ ਕੇ ਤਕਰੀਬਨ ਛੇ ਸੱਤ ਵਜੇ ਦੇ ਤੱਕ ਵੱਖ-ਵੱਖ ਕਮੇਟੀਆਂ ਨਾਲ Sunil Jakhar ਦੀ ਅਗਵਾਈ ਵਿੱਚ Meeting ਹੋਣੀ ਆ। ਇਹ ਵੀ ਆਪਣਾ ਮੰਥਨ ਕਰਨਗੇ, ਪਰ ਇਸ ਗੱਲ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਤਸੱਲੀ ਪ੍ਰਗਟਾਉਂਦੇ ਆ ਕਿ ਅਸੀਂ ਜਿਹੜਾ ਹੁਣ ਤੱਕ Akali Dal ਕਹਿੰਦਾ ਸੀ ਇਹ ਛੋਟੇ ਆ, ਅਸੀਂ ਵੱਡੇ ਆ, ਹੁਣ ਉਹ ਛੋਟੇ ਨੇ, ਅਸੀਂ ਵੱਡੇ ਆ। ਉਹਨਾਂ ਦਾ ਤਾਂ ਤੇਰਾਂ ਕੁ ਪਰਸੈਂਟ ਹੀ ਰਹਿ ਗਿਆ ਤੇ ਇਹ ਨੌਂ ਤੋਂ ਅਠਾਰਾਂ ਪਰਸੈਂਟ ਤੇ ਪਹੁੰਚ ਗਏ ਨੇ ਵੋਟ ਸ਼ੇਅਰ ਦੇ ਵਿੱਚ। ਬਾਕੀ ਦੇਖਦੇ ਹਾਂ ਇਹਦੇ ਵਿੱਚ ਹੁਣ ਅੱਗੇ ਹਰ ਪਾਰਟੀ ਆਪੋ ਆਪਣੀ। ਕੱਲ੍ਹ Akali Dal ਕੋਰ ਕਮੇਟੀ ਕਰਕੇ ਹਟਿਆ, ਇਸੇ ਤਰ੍ਹਾਂ Raja Warring ਸਾਹਿਬ ਕਰ ਗਏ, ਕੱਲ੍ਹ ਭਾਜਪਾ ਨੇ ਕਰ ਲੈਣੀ ਹੈ ਤੇ ਬਾਕੀ ਵੀ ਜਿਹੜੀਆਂ ਰਹਿ ਗਈਆਂ। ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਹਲਕਾ ਵਾਈਜ਼ ਆਗੂਆਂ ਦੇ ਨਾਲ ਮੀਟਿੰਗਾਂ ਕਰਦੇ ਪਏ ਨੇ। ਸੋ ਹੁਣ ਦੇਖਦੇ ਹਾਂ ਕਿਹੜੀ ਪਾਰਟੀ ਕਿਸ ਤਰ੍ਹਾਂ ਦਾ ਨਤੀਜਾ ਕੱਢਦੀ ਹੈ। ਜਿਵੇਂ ਕਾਂਗਰਸ ਨੇ ਕਹਿਤਾ ਕਿ ਅਸੀਂ ਤਾਂ ਛੇ ਮਹੀਨੇ ਤੱਕ ਸਤਾਈ ਵਾਲੇ ਉਮੀਦਵਾਰ ਵੀ ਚੁਣ ਦਿਆਂਗੇ ਕਿ ਇਹਨਾਂ ਇਹਨਾਂ ਨੂੰ ਪਾਰਟੀ ਦੀ ਜ਼ਿੰਮੇਵਾਰੀ ਦੇਣੀ ਹੈ, ਇਹ ਉਮੀਦਵਾਰ ਹੋਣਗੇ ਇਸ ਹਲਕੇ ਤੋਂ। ਜੀ
ਜੀ। ਸੋ ਦੂਜੇ ਪਾਸੇ ਸ਼੍ਰੋਮਣੀ Akali Dal ਲਗਾਤਾਰ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਚੋਣਾਂ ਦੇ ਵਿੱਚ, ਉਹਨਾਂ ਨੂੰ ਕੱਢਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਹੁਣ ਤਪਾ ਤੋਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਜੀ ਤਰਲੋਚਨ ਸਿੰਘ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਜੀ।
ਚਲੋ, ਇਹ ਜਿਹੜਾ ਸ਼੍ਰੋਮਣੀ Akali Dal ਹੈ ਇਹ ਪਾਰਟੀ ਚੋਂ ਕੱਢ ਰਹੇ ਨੇ, ਪਹਿਲਾਂ ਵੀ ਬਥੇਰੇ ਆ ਇੱਥੇ, ਇੱਕ ਚੋਣ 'ਚ ਪਾਰਟੀ ਚੋਂ ਕੱਢ ਦਿੰਦੇ ਆ, ਦੂਜੀ ਚੋਣ 'ਚ ਬਾਜੇ ਗਾਜਿਆਂ ਨਾਲ ਲੈ ਹੁੰਦੇ ਆ।
ਜੀ।
ਜੇ ਅਨੁਸ਼ਾਸਨ ਸਖਤ ਹੋਵੇ, ਜਿਹਤੇ ਇੱਕ ਵਾਰੀ ਐਕਸ਼ਨ ਲੈ ਲਿਆ, ਇੱਥੇ ਕਿੰਨੇ ਆਗੂ ਨੇ ਜਿਹੜੇ ਪਹਿਲਾਂ ਪਾਰਟੀ ਛੱਡ ਕੇ ਗਏ ਤੇ ਫਿਰ ਵਾਪਸ ਆ ਗਏ। ਆ ਕਾਂਗਰਸ ਦੇ ਬਲਬੀਰ ਸਿੱਧੂ ਹੋਰੀ, ਗੁਰਪ੍ਰੀਤ ਕਾਂਗੜ ਪਹਿਲਾਂ ਇਹ ਭਾਰਤੀ ਜਨਤਾ ਪਾਰਟੀ 'ਚ ਗਏ ਸਨ ਤੇ ਵਾਪਸ ਪਰਤੇ ਆਏ।
ਜੀ।
ਇਸ ਕਰਕੇ ਨਗਰ ਕੌਂਸਲ ਤਪਾ ਦੇ ਸਾਬਕਾ ਪ੍ਰਧਾਨ ਤਰਲੋਚਨ ਸਿੰਘ ਬਾਂਸਲ, ਤਰਲੋਚਨ ਬਾਂਸਲ, ਇਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਹਲਕਾ ਭਦੌੜ ਦੇ ਜਿਹੜੇ ਇੰਚਾਰਜ ਨੇ ਐਡਵੋਕੇਟ ਸਤਨਾਮ ਸਿੰਘ ਰਾਹੀ ਅਤੇ ਬਰਨਾਲਾ ਸ਼ਹਿਰੀ ਦੇ ਪ੍ਰਧਾਨ ਜਾਦਵਿੰਦਰ ਸਿੰਘ ਬਿੱਟੂ ਦਵਾਨਾ, ਉਹ ਕਹਿੰਦੇ ਕਿ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਨੇ, ਜਿਹਦੇ ਕਰਕੇ ਅਸੀਂ ਇਹਨਾਂ ਨੂੰ ਕੱਢ ਰਹੇ ਹਾਂ। ਅੱਜ ਗੁਰਦੁਆਰਾ ਤਪਸਥਾਨ ਬੀਬੀ ਪ੍ਰਧਾਨ ਕੌਰ ਜੀ ਬਰਨਾਲਾ ਵਿਖੇ ਇਹ ਮੀਟਿੰਗ ਹੋਈ ਸੀ, ਉਹਦੇ ਵਿੱਚ ਪਾਰਟੀ ਦੇ ਆਗੂਆਂ ਨੇ ਫੈਸਲਾ ਕਰਕੇ ਇਹਨਾਂ ਨੂੰ ਤਰਲੋਚਨ ਬਾਂਸਲ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ। ਦੋਸ਼ ਲੱਗਿਆ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਨੇ।
ਜੀ। ਸੋ ਦੂਜੇ ਪਾਸੇ ਗੁਰਚਰਨ ਸਿੰਘ ਗਰੇਵਾਲ ਵੱਲੋਂ ਵੀ ਰਵਨੀਤ ਸਿੰਘ ਬਿੱਟੂ ਦੇ ਬਿਆਨ ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਕਿਹਾ ਕਿ ਅਸੀਂ ਕੋਈ ਬਿੱਟੂ ਦਾ ਸਵਾਗਤ ਨਹੀਂ ਕਰਨ ਲੱਗੇ, ਹਮੇਸ਼ਾ ਬਿਆਨ ਦਿੰਦਾ ਹੀ ਹੈ ਤੇ ਇਹ ਆਪਣੇ ਦਾਦੇ ਦੀ ਗੱਡੀ 'ਚ ਬਹਿ ਕੇ ਤਾਂ ਉਹਦੇ ਪੈਰਾਂ ਦੇ ਕਰ ਹੇਠ ਚੱਲਦਾ ਜੀ।
ਚਲੋ, ਗੁਰਚਰਨ ਸਿੰਘ ਗਰੇਵਾਲ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਹੈ, ਬੜੇ ਵੱਡੇ ਆਗੂ ਹੈ।
ਔਰ ਆਪਾਂ ਤਾਂ ਉਹਨਾਂ ਦੇ ਨਾਲ ਹਮੇਸ਼ਾ ਜੁੜਦੇ ਰਹਿੰਦੇ ਹਾਂ
ਜੀ।
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਉਹਨਾਂ ਨੇ ਜੇ ਕਿਹਾ, ਬਿਲਕੁਲ ਜਿਵੇਂ Raja Warring ਨੇ ਕਿਹਾ, ਪਹਿਲਾਂ ਇਹਦਾ ਰਵਨੀਤ ਬਿੱਟੂ ਦਾ ਹੋਰ ਸੀਗਾ ਸਟੈਂਡ ਤੇ ਹੁਣ ਰਵਨੀਤ ਬਿੱਟੂ ਦਾ ਸਟੈਂਡ ਬਦਲ ਗਿਆ। ਦੋਹਾਂ ਚੀਜ਼ਾਂ ਦੇ ਵਿੱਚ ਇਹਦਾ ਸਟੈਂਡ ਬਦਲਦਾ ਰਹਿੰਦਾ ਹੈ। ਉਹ ਕਹਿੰਦੇ ਆਪਣੇ ਦਾਦੇ ਦੀ ਗੱਡੀ 'ਚ ਤਾਂ ਬਹਿ ਕੇ ਜਾਂਦਾ ਹੈ, ਪਰ ਇਹਨਾਂ ਦਾ ਸਿਸਟਮ ਵੀ ਹੋਰ ਤਰ੍ਹਾਂ ਦਾ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਂ ਤਰਲੋ ਮੱਛੀ ਨੇ। ਜਦੋਂ ਉਹਨਾਂ ਨੇ ਬਾਂਹ ਨਾ ਫੜਾਈ ਫਿਰ ਅੰਗੂਰ ਖੱਟੇ ਬਣ ਗਏ। ਜੇ ਕਾਂਗਰਸ ਜ਼ਿੰਮੇਵਾਰ ਆ ਉੱਨੀ ਸੌ ਚੁਰਾਸੀ ਦੇ ਸਾਕਾ ਨੀਲਾ ਤਾਰਾ ਲਈ, ਤੇ ਲਾਲ ਕ੍ਰਿਸ਼ਨ ਅਡਵਾਨੀ ਨੇ ਆਪਣੀ ਕਿਤਾਬ ਦੇ ਵਿੱਚ ਲਿਖਤਾ ਕਿ ਇਹ ਤਾਂ ਕਰਾਉਣਾ ਨਹੀਂ ਸੀ, ਕਰਨਾ ਨਹੀਂ ਸੀ ਚਾਹੁੰਦੀ ਬੀਬੀ ਇੰਦਰਾ ਗਾਂਧੀ, ਉਹ ਤਾਂ ਅਸੀਂ ਕਰਵਾਇਆ। ਅਦਾਲਤੀ ਭਾਸ਼ਾ 'ਚ ਕਿਹਾ ਜਾਂਦਾ ਹੈ ਕਿ ਕਤਲ ਕਰਨ ਵਾਲੇ ਨਾਲੋਂ ਲਲਕਾਰਾ ਮਾਰ ਕੇ ਹੱਲਾਸ਼ੇਰੀ ਦੇਣ ਵਾਲਾ ਜ਼ਿਆਦਾ। ਸੋ ਹੁਣ ਜਦੋਂ ਉਹਨਾਂ ਦੇ ਨਾਲ ਗੱਲ ਤੁਰੀ ਨਾ, ਕੱਲ੍ਹ ਦੀ ਕੋਰ ਕਮੇਟੀ 'ਚ ਆ ਗਿਆ ਕਿ ਮੈਂ ਭਾਜਪਾ ਨਾਲ ਬਹੁਤ ਸੰਪਰਕ 'ਚ ਰਿਹਾ। ਅਸਲ ਦੇ ਵਿੱਚ ਇਹਨਾਂ ਨੇ ਭਾਜਪਾ ਛੱਡੀ ਨਹੀਂ ਸੀ, ਕਿਸਾਨਾਂ ਨੇ ਛਡਾਤੀ ਸੀ, ਪਰ ਦਿਲ ਭਾਜਪਾ ਕੋਲੇ ਸੀ, ਕਿਉਂਕਿ ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਵੱਧ ਅਧਿਕਾਰਾਂ ਦੀ ਮੰਗ ਕਰਨ ਵਾਲਾ Akali Dal ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਗਿਆ। ਦ੍ਰੋਪਦੀ ਮੁਰਮੂ ਦੀ ਵੋਟ ਆ ਗਈ, ਜੇਪੀ ਨੱਡਾ ਪ੍ਰਧਾਨ ਹੈ, ਉਹਨੂੰ ਇਹਨਾਂ ਨੂੰ ਫੋਨ ਕਰਤਾ ਤੇ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਇਹ ਤਾਂ ਬਹੁਤ ਉਡੀਕਾਂ ਚ ਆ ਗਏ ਵੀ ਲਓ ਕੰਮ ਬਣ ਗਿਆ। ਪਰ ਵਿਰੋਧੀ ਕਿਸਾਨਾਂ ਨੇ ਇੰਨਾ ਕਰਤਾ, ਘਰੋਂ ਨਿਕਲਣੇ ਬੰਦ ਕਰਤੇ, ਭਾਜਪਾ ਆਗੂ ਨੂੰ ਦੇਖੇ ਹੀ ਅਸੀਂ। ਸੋ ਉਹ ਕਹਿੰਦੇ ਕਿ ਅਸੀਂ ਕੋਈ ਸਵਾਗਤ ਨਹੀਂ ਕਰਦੇ, ਉਹਨਾਂ ਦੀ ਮਰਜ਼ੀ ਹੈ, ਉਹਨਾਂ ਦਾ ਸਟੈਂਡ ਹੈ। ਗਰੇਵਾਲ ਸਾਹਿਬ ਨੇ ਆਪਣੀ ਪਾਰਟੀ ਦੇ ਮੁਤਾਬਕ ਸਟੈਂਡ ਲੈਣਾ ਹੈ, ਜਿਹੜੀਆਂ ਲੀਹਾਂ ਤੇ ਪਾਰਟੀ ਚੱਲੇਗੀ ਉਹਦੇ ਮੁਤਾਬਕ ਕੰਮ ਕਰਨਾ ਹੁੰਦਾ ਹੈ। ਪਰ ਸਵਾਲ ਇਹ ਹੈ ਕਿ ਜਦੋਂ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਈ, ਹਰ ਬੰਦਾ ਆਪਣੇ ਰਾਜ ਲਈ ਕੁਝ ਨਾ ਕੁਝ ਮੰਗਦਾ ਹੈ, ਸਾਡੀ ਤਾਂ ਬਿਨਾਂ ਸ਼ਰਤ ਹਮਾਇਤ ਹੈ ਜੀ, ਕਿਉਂਕਿ ਬੰਦਾ ਪੰਜਾਬ ਦਾ ਹੀ ਕੋਈ ਹੋਰ ਪ੍ਰਧਾਨ ਮੰਤਰੀ ਬਣਨ ਵੱਲ ਤੁਰ ਪਿਆ ਸੀ। ਉਦੋਂ ਫਿਰ ਇਹਨਾਂ ਨੂੰ ਇਹ ਲੱਗਿਆ ਕਿ ਇਹ ਰਾਹ ਤਾਂ ਗਲਤ ਹੈ। ਸੋ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕਰ ਚੁੱਕੇ ਨੇ, ਮੇਰੇ ਖਿਆਲ ਬਹੁਤ ਸਾਰੀਆਂ ਚੀਜ਼ਾਂ ਸਮਾਂ ਬੀਤਣ ਤੋਂ ਬਾਅਦ ਉਹਦੇ ਵਿੱਚ ਕੋਈ ਨਾ ਕੋਈ ਸਮੀਖਿਆ ਹੋਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਕੋਈ ਤੁਸੀਂ ਮਾਫ ਕਰੋ ਨਾ ਕਰੋ, ਤੁਹਾਡਾ ਪਾਰਟੀ ਦਾ ਆਪਣਾ ਸਟੈਂਡ ਹੈ। ਸੋ ਪਰ ਕਈ ਥਾਵਾਂ ਦੇ ਉੱਤੇ ਜਿੱਥੇ ਸਟੈਂਡ ਦੇ ਵਿੱਚ ਫਰਕ ਪੈਂਦਾ ਹੈ, ਉਹ ਮੋਮ ਦੇ ਕਾਨੂੰਨ ਵਾਂਗੂ ਨਾ ਆਪਣੇ ਮੁਤਾਬਕ ਗਰਦਨ ਉਧਰ ਨੂੰ ਮਰੋੜ ਦਿੰਦੇ ਨੇ।
ਜੀ। ਸੋ ਦੂਜੇ ਪਾਸੇ ਕਾਂਗਰਸ ਵੱਲੋਂ ਦੋਸ਼ ਲਗਾਏ ਗਏ ਨੇ ਜੀ, ਉਹਨਾਂ ਕਿਹਾ ਕਿ ਮੋਦੀ ਹੈ ਤਾਂ ਮਹਿੰਗਾਈ ਵੀ ਮੁਮਕਿਨ ਹੈ ਜੀ।
ਸੋ ਜਿਹੜੇ ਜੈਰਾਮ ਰਮੇਸ਼ ਨੇ ਕੱਲ ਇੱਕ ਗੱਲ ਕਹੀ ਕਿ ਮੋਦੀ ਹੈ ਤੋ ਮਹਿੰਗਾਈ ਦੋਨੋਂ ਭੈਣਾਂ ਨੇ, ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ। ਹੁਣ ਜੀਐਸਟੀ ਕੌਂਸਲ ਦੀ ਮੀਟਿੰਗ ਆ ਬਾਈ ਨੂੰ, ਹੁਣ ਇਹ ਕਹਿਣ ਲੱਗੇ ਨੇ ਕਿ ਅਸੀਂ ਡੀਜ਼ਲ ਪੈਟਰੋਲ ਵੀ ਉਹਦੇ ਦਾਇਰੇ 'ਚ ਲਿਆ ਰਹੇ ਹਾਂ। ਜਦੋਂ ਸੱਠ ਸੀਟਾਂ ਹਾਰ ਗਏ ਫਿਰ ਹੋਸ਼ ਆਈ। ਸੋ ਸਾਰਿਆਂ ਨੂੰ ਪਤਾ ਹੈ ਕਿ ਚੌਦਾਂ ਦੇ ਵਿੱਚ ਗੈਸ ਸਿਲੰਡਰ ਸਾਢੇ ਕੁ ਚਾਰ ਸੌ ਰੁਪਏ ਦਾ ਸੀ, ਜਿਹੜਾ ਇਹਨਾਂ ਦੇ ਰਾਜ ਦੇ ਵਿੱਚ ਗਿਆਰਾਂ ਸੌ ਨੂੰ ਪਾਰ ਕਰ ਗਿਆ, ਫਿਰ ਹੌਲੀ ਹੌਲੀ ਘਟਾਇਆ। ਇਸੇ ਤਰ੍ਹਾਂ ਡੀਜ਼ਲ ਤੇ ਪੈਟਰੋਲ ਉਹ ਸੌ ਰੁਪਏ ਦੇ ਨਾਲ ਤੌਰ ਤੇ ਕਈ ਰਾਜਾਂ ਦੇ ਵਿੱਚ ਤਾਂ ਸੌ ਰੁਪਏ ਤੋਂ ਵੱਧ ਵੀ ਹੈ, ਇਹਨਾਂ ਦੀ ਕੀਮਤ ਕਿਤੇ ਘੱਟ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਇਹ ਕਿਹੜੇ ਪਾਸੇ ਉਹਨਾਂ, ਪਰ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਜੈਰਾਮ ਰਮੇਸ਼ ਸਾਹਿਬ ਨੇ, ਉਹ ਗੱਲ ਬੜੀ ਅਜੀਬ ਹੈ। ਉਹ ਕਹਿੰਦੇ ਚਾਰ ਮਹੀਨਿਆਂ ਤੋਂ ਜਿਹੜੀ ਮਹਿੰਗਾਈ ਦਰ ਹੈ ਅੱਠ ਪੁਆਇੰਟ ਪੰਜ ਫੀਸਦੀ ਵੱਧ ਰਹੀ। ਦਾਲਾਂ ਦੀ ਮਹਿੰਗਾਈ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਦਸ ਪ੍ਰਤੀਸ਼ਤ ਵੱਧ ਗਈਆਂ ਤੇ ਸਤਾਰਾਂ ਪੁਆਇੰਟ ਚੌਦਾਂ ਪਰਸੈਂਟ ਵਾਧਾ ਹੋਇਆ ਹੈ। ਦਾਲਾਂ ਤਾਂ ਹਰ ਜਿਹੜਾ ਆਮ ਬੰਦਾ ਹੈ ਉਹਨੇ ਵੀ ਦਾਲ ਦੇ ਨਾਲ ਗੁਜ਼ਾਰਾ ਕਰਨਾ ਹੈ, ਵੱਡਿਆਂ ਦਾ ਤਾਂ ਪਤਾ ਨਹੀਂ ਕੀ, ਪਰ ਜਿਹੜਾ ਇਹ ਮਹਿੰਗਾਈ ਦਰ ਵਧਣੀ ਹੈ ਆਮ ਲੋਕਾਂ ਤੇ ਅਸਰ ਪੈਂਦਾ, ਰੋਕਣਾ ਕਿਹਨੇ ਹੈ? ਸਰਕਾਰ ਨੇ। ਇਸ ਕਰਕੇ ਜੈਰਾਮ ਰਮੇਸ਼ ਸਾਹਿਬ ਨੇ ਮੋਦੀ ਸਾਹਿਬ ਨੂੰ ਘੇਰਿਆ ਕਿ ਜੇ ਮੋਦੀ ਸਾਹਿਬ ਨੇ ਤਾਂ ਮਹਿੰਗਾਈ ਵੀ ਉੱਥੇ ਨਾਲੋਂ ਨਾਲ ਹਾਜ਼ਰ ਹੈ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਦੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕਿਹਾ ਗਿਆ ਕਿ ਹੁਣ ਤਿੰਨ ਸੌ ਪੋਸਟਾਂ ਦੇ ਉੱਤੇ ਪੰਜਾਬ ਸਰਕਾਰ ਭਰਤੀ ਕਰਨ ਜਾ ਰਹੀ ਹੈ ਜੀ।
ਬਿਲਕੁਲ, ਉਹਨਾਂ ਨੇ ਪਸ਼ੂ ਪਾਲਣ ਵਿਭਾਗ ਦੀ ਇਹ ਗੱਲ ਕੀਤੀ ਹੈ ਕਿ ਅਸੀਂ ਉੱਥੇ ਜਿਹੜੇ ਵੈਟਰਨਰੀ ਅਫਸਰ ਨੇ ਤਿੰਨ ਸੌ ਛੱਬੀ, ਪੰਜ ਸੌ ਛੱਤੀ ਵੈਟਰਨਰੀ ਇੰਸਪੈਕਟਰ, ਇਹਨਾਂ ਦੀ ਭਰਤੀ ਕਰ ਰਹੇ ਹਾਂ।
ਦਵਾਈਆਂ ਤੇ ਉਪਕਰਨਾਂ ਦੀ ਖਰੀਦ ਲਈ ਤਰਾਨਵੇਂ ਕਰੋੜ ਰੁਪਏ ਦੀ ਕਾਰਜ ਯੋਜਨਾ ਭਾਰਤ ਸਰਕਾਰ ਨੂੰ ਸੌਂਪੀ ਗਈ ਹੈ ਤੇ ਪੰਜਾਬ ਵਿੱਚ ਤੀਹ ਜੂਨ ਤੱਕ ਮੂੰਹ ਖੁਰ ਅਤੇ ਗਲ ਘੋਟੂ ਦੀ ਜਿਹੜੀ ਵੈਕਸੀਨ ਹੈ ਉਹ ਲਾ ਦਿੱਤੀ ਜਾਊਗੀ। ਇਹਨਾਂ ਦੇ ਡਾਇਰੈਕਟਰ ਨੇ ਡਾਕਟਰ ਰਣਜੀਤ ਬਾਲੀ, ਉਹ ਕਹਿੰਦੇ ਹੁਣ ਤੱਕ ਅਠੱਤਰ ਫੀਸਦ ਅਤੇ ਪਝੱਤਰ ਫੀਸਦ, ਭਾਵ ਮੂੰਹ ਖੁਰ ਦਾ ਅਠੱਤਰ ਫੀਸਦ ਤੇ ਗਲ ਘੋਟੂ ਦੀ ਪਝੱਤਰ ਫੀਸਦ ਵੈਕਸੀਨ ਲਾਈ ਜਾ ਚੁੱਕੀ ਹੈ, ਲੇਕਿਨ ਤੀਹ ਜੂਨ ਤੱਕ ਅਸੀਂ ਮੁਕੰਮਲ ਕਰ ਦਿਆਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਨਰਲ ਵਰਗ ਪੱਚੀ ਫੀਸਦ, ਅਨੁਸੂਚਿਤ ਜਾਤੀਆਂ ਦੇ ਲਾਭਪਾਤਰੀਆਂ ਨੂੰ ਤੇਤੀ ਫੀਸਦ ਪਸ਼ੂ ਧਨ ਖਰੀਦਣ ਵਾਸਤੇ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਹੈ। ਤੇਈ ਚੌਵੀ ਵਿੱਚ ਜਿਹੜੀ ਹੈ ਦੁਧਾਰੂ ਪਸ਼ੂਆਂ ਦਸ ਸੌ ਉਨਾਨਵੇਂ ਪਸ਼ੂਆਂ ਲਈ ਲਗਭਗ ਦੋ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਵੰਡੀ ਜਾ ਚੁੱਕੀ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।